ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੀ ਗੱਲ ਕਰਾ ਰਿਹਾ ਸਿੰਘ ਕਰਨੈਲ ਸਿੰਘ ਕਰਨੈਲ ਜੀ, ਜਿਨ੍ਹਾਂ ਵੱਲੋਂ ਇੱਕ ਧਾਰਮਿਕ ਗੀਤ ਗਾਇਆ ਗਿਆ ਹੈ ਛੋਟੇ ਸਾਹਿਬਜ਼ਾਦਿਆਂ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਦੀ ਯਾਦ ਵਿੱਚ, ਪੋਤੇ ਬੁੱਕਲ ਵਿੱਚ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਰਮੀ ਸਾਹਿਬ, ਮੈਂ ਸਭ ਤੋਂ ਪਹਿਲਾਂ Punjab Mail News ਦਾ ਆਪਣੀ ਸਾਰੀ ਟੀਮ ਦੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਦਾ ਸਾਰੀ ਟੀਮ ਦਾ ਵਡੱਪਣ ਹੈ ਜੋ ਇੱਕ ਨਾਚੀਜ਼ ਨੂੰ ਮੈਨੂੰ ਪਬਲਿਕ ਦੇ ਸਾਹਮਣੇ, ਸੰਗਤ ਦੇ ਸਾਹਮਣੇ ਲੈ ਕੇ ਆਏ ਨੇ ਜੀ। ਤੇ ਨਾਲ ਹੀ ਮੈਂ ਦੱਸਣਾ ਚਾਹਾਂਗਾ ਭਾਜੀ, ਆਪ ਜੀ ਗੱਲ ਕਰ ਰਹੇ ਸੀ ਪੋਤੇ ਬੁੱਕਲ ਦੇ ਵਿੱਚ ਜੋ ਮੇਰਾ ਧਾਰਮਿਕ ਗੀਤ Song ਆਪਾਂ ਲੈ ਕੇ ਆਏ ਹਾਂ, ਇਹ ਅਸੀਂ ਚੌਦਾਂ ਤਰੀਕ ਨੂੰ ਜੋ ਯਸ ਰਿਕਾਰਡ ਦੇ ਵੱਲੋਂ ਰਿਲੀਜ਼ ਹੋਇਆ। ਤੇ ਮੈਂ ਇੱਥੇ ਆਪਣੀ ਸਾਰੀ ਟੀਮ ਦਾ ਜੋ ਮੇਰੇ ਪਰਸਨਲ ਜਿਹੜੇ ਟੀਮ ਦੇ ਵਰਕਰ ਨੇ, ਮੇਰੇ ਭਰਾ ਨੇ, ਉਹਨਾਂ ਦਾ ਨਾਂ ਲੈਣਾ ਮੈਂ ਜ਼ਰੂਰੀ ਸਮਝਾਂਗਾ। ਸਭ ਤੋਂ ਪਹਿਲਾਂ ਮੈਂ ਰਜੇਸ਼ ਬਿੱਟੂ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣੇ ਬਹੁਤ ਸੋਹਣੇ ਮਿਊਜ਼ਿਕ ਦੇ ਨਾਲ ਸ਼ਿੰਗਾਰ ਕਰਕੇ ਇਸ ਗੀਤ ਨੂੰ ਸੰਗਤ ਦੇ ਵਿੱਚ ਅਸੀਂ ਜਸ ਰਿਕਾਰਡ ਦੇ ਰਾਹੀਂ ਸੰਗਤ ਦੇ ਵਿੱਚ ਲੈ ਕੇ ਆਏ ਹਾਂ ਤੇ ਬਹੁਤ ਸੋਹਣਾ ਭਰਵਾਂ ਹੁੰਗਾਰਾ ਮਿਲ ਰਿਹਾ। ਚੌਦਾਂ ਤਰੀਕ ਨੂੰ ਇਹ ਰਿਲੀਜ਼ ਹੋ ਗਿਆ ਸੀਗਾ, ਬਹੁਤ ਪਿਆਰ ਮਿਲ ਰਿਹਾ। ਤੇ ਨਾਲ ਹੀ ਵੱਡੇ ਵੀਰ ਜੋਗਾ ਸਿੰਘ ਜੀ ਦਾ, ਉਹਨਾਂ ਦਾ ਬਹੁਤ ਸਪੈਸ਼ਲ ਧੰਨਵਾਦ ਹੈ। ਤੇ ਜੋ ਇਹ ਵੀਰ ਜੀ ਕਲਮ ਲਿਖੀ ਹੈ, ਗੀਤ ਲਿਖਿਆ ਗਿਆ, Song ਲਿਖਿਆ ਗਿਆ ਆਪਣੇ ਪਿਆਰੀ ਕਲਮ ਦੇ ਨਾਲ ਅੰਦਰੋਂ ਭਾਵੁਕ ਹੋ ਕੇ, ਉਹ ਮੇਰੇ ਵੀਰ ਨੇ ਗੁਰਪ੍ਰੀਤ ਸਿੰਘ ਜਖਵਾਲੀ, ਉਹਨਾਂ ਦੇ ਵੱਲੋਂ ਵੀਰ ਜੀ ਇਹ ਗੀਤ ਲਿਖਿਆ ਗਿਆ।
ਬਾਬਾ ਜੀ, ਇਸ ਤੋਂ ਪਹਿਲਾਂ ਤੁਸੀਂ ਕੀ ਕਰਦੇ ਸੀ ਜੀ?
ਹਾਂ, ਇਸ ਤੋਂ ਪਹਿਲਾਂ ਵੀਰ ਜੀ ਮੇਰਾ ਜਿਹੜਾ ਪਰਸਨਲ ਨਹੀਂ ਮੈਂ ਕਹਿ ਸਕਦਾ, ਮੇਰਾ ਜਿਹੜਾ ਸ਼ੌਂਕ ਸੀਗਾ, ਸ਼ੌਂਕ ਜਿਹੜਾ ਮੇਰਾ ਉਹ ਜਿੱਦਾਂ ਕਾਰੋਬਾਰ ਦੇ ਵਿੱਚ ਬਦਲ ਗਿਆ। ਮੇਰਾ ਜਿਹੜਾ ਸ਼ੁਰੂ ਤੋਂ ਸ਼ੌਂਕ ਸੀ ਗੁਰੂ ਮਹਾਰਾਜ ਦੇ ਨਾਲ, ਗੁਰੂ ਘਰ ਦੇ ਨਾਲ ਸੋਹਣਾ ਲਗਾਅ ਸੀਗਾ ਤੇ ਪਰਿਵਾਰ ਦੇ ਮੈਂਬਰ ਵੀ ਕਈਆਂ ਦੇ ਸਾਡੇ ਅੰਮ੍ਰਿਤ ਛਕੇ ਹੋਏ ਨੇ, ਉਹ ਬਚਪਨ ਤੋਂ ਹੀ ਜਿਹੜਾ ਮੇਰਾ ਲਗਾਅ ਗੁਰੂ ਘਰ ਦੇ ਨਾਲ ਸੀ।
ਧਾਰਮਿਕ ਗੀਤ ਬਾਰੇ ਕਿਉਂ ਸੋਚਿਆ ਤੁਸੀਂ ਨੇ?
ਇਹ ਧਾਰਮਿਕ ਗੀਤ ਦੇ ਬਾਰੇ ਭਾਜੀ ਕਾਫੀ ਲੰਮੇ ਟਾਈਮ ਤੋਂ ਮੈਂ ਸੋਚ ਰਿਹਾ ਸੀਗਾ, ਕਿਉਂਕਿ ਕਾਫੀ ਰਾਗੀ ਸਿੰਘਾਂ ਦੇ ਵੱਲੋਂ ਜਿਹੜੇ ਨਾਮਵਰ ਰਾਗੀ ਨੇ, ਉਹਨਾਂ ਦੇ ਵੱਲੋਂ ਬਹੁਤ ਸੋਹਣੀਆਂ ਕਵਿਤਾਵਾਂ ਆ ਰਹੀਆਂ ਨੇ ਤੇ ਆ ਰਹੀਆਂ ਨੇ, ਤੇ ਉਹ ਬਸ ਇੱਕ ਇੱਦਾਂ ਹੋ ਗਿਆ ਵੀ ਆਪਾਂ ਵੀ ਕੁਛ ਆਪਾਂ ਲੈ ਕੇ, ਕਿਉਂਕਿ ਦੇਖੋ ਗੁਰਬਾਣੀ ਗਾਉਂਦੇ ਅਸੀਂ, ਬਹੁਤ ਸੋਹਣੇ ਸੋਹਣੇ ਸ਼ਬਦ ਮਹਾਰਾਜ ਦੀ ਸੇਵਾ ਲੈਂਦੇ ਨੇ, ਪਰ ਮਨ ਦਾ ਇੱਕ ਸ਼ੌਂਕ ਸੀ ਵੀ ਆਪਾਂ ਵੀ ਕੋਈ ਸੰਗਤ ਦੇ ਵਿੱਚ ਸਭਾ ਤੇ ਫਤਿਹਗੜ੍ਹ ਸਾਹਿਬ ਦਾ ਜਦੋਂ ਇਹ ਜੋੜ ਮੇਲ ਆਉਣਾ ਵੀ ਆਪਾਂ ਵੀ ਕੋਈ ਲੈ ਕੇ ਆਈਏ ਗੀਤ।
ਇਹ ਗੀਤ ਨੂੰ ਕਿੰਨਾ ਕੁ ਟਾਈਮ ਲੱਗਿਆ ਤੁਹਾਨੂੰ? ਮਨ
ਇਹ ਗੀਤ ਨੂੰ ਭਾਜੀ ਲਗਭਗ ਜਿਹੜੀ ਸਾਡੀ ਪੂਰੀ ਮਿਹਨਤ ਆ ਟੀਮ ਦੀ, ਤਕਰੀਬਨ ਸਾਲ ਮੰਨ ਕੇ ਚੱਲੋ ਤੁਸੀਂ ਵੀ ਸਾਲ ਲੱਗ ਗਿਆ ਸਾਨੂੰ ਸਾਰੇ ਵਿਦ ਮਿਊਜ਼ਿਕ ਵਿਦ ਵੀਡੀਓ। ਤੇ ਇਸ ਗੀਤ ਦੇ ਵਿੱਚ ਕੁਛ ਲਫ਼ਜ਼ ਫਿਰ ਅਸੀਂ ਸੋਚ ਕੇ ਭਾਰਾ ਕੀਤਾ ਵੀ ਚੰਗਾ ਲੱਗੇ ਸੰਗਤ ਨੂੰ, ਤਕਰੀਬਨ ਸਾਲ ਮੰਨ ਕੇ ਚੱਲੋ ਜੀ।
ਬਾਬਾ ਜੀ, ਤੁਸੀਂ ਯੂ ਐਸ ਏ 'ਚ ਵੀ ਗਏ, ਉੱਥੇ ਘੁੰਮ ਕੇ ਵੀ ਆਏ, ਪਹਿਲਾਂ ਗ੍ਰੰਥੀ ਸਿੰਘ ਵੀ ਰਹੇ ਹੈ ਨਾ ਜੀ, ਤੇ ਉੱਥੇ ਨੇ ਤੁਹਾਡਾ ਮਨ ਕਰਿਆ ਵੀ ਆਪਾਂ ਇਸ ਤਰ੍ਹਾਂ ਗੀਤ ਨੂੰ ਕੁਝ?
ਹਾਂ ਹਾਂਜੀ ਭਾਜੀ, ਯੂ ਐਸ ਏ ਦੇ ਵਿੱਚ ਵੀ ਮਹਾਰਾਜ ਨੇ ਉਹ ਸੇਵਾ ਲਈ ਹੈ ਸਾਡੇ ਤੋਂ, ਉਹਦੀ ਪਰਉਪਕਾਰ ਕਿਰਪਾ ਮੇਰੇ ਮਾਲਕ ਦੀ, ਕਿਉਂਕਿ ਯੂ ਐਸ ਏ ਵੀ ਜਿਹੜਾ ਮੈਂ ਖੁਰਮੀ ਸਾਹਿਬ ਗਿਆ ਉਹ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਹਰਾ ਬੰਨਿਆ ਜਾਂਦਾ, ਨਹੀਂ ਅਸੀਂ ਯੂ ਐਸ ਏ ਪਹੁੰਚਣ ਦਾ ਸਾਡਾ ਕੋਈ ਨਹੀਂ ਸੀਗਾ, ਉਹ ਗੁਰਬਾਣੀ ਸਾਨੂੰ ਉੱਥੇ ਲੈ ਕੇ ਗਈ ਆ। ਤੇ ਉੱਥੋਂ ਦੀਆਂ ਲੋਕੇਸ਼ਨਾਂ ਜਿਹੜੀਆਂ ਅੱਛੀਆਂ ਸੀਆਂ, ਅਸੀਂ ਚਾਹੁੰਦੇ ਸੀ ਵੀ ਆਪਾਂ ਇੱਥੇ ਵੀ ਕੋਈ ਵੀਡੀਓ ਬਣਾਈਏ ਜਾਂ ਇੱਥੇ ਇੱਥੇ ਹੀ ਕਰੀਏ ਆਪਾਂ ਸਟੂਡੀਓ ਦਾ ਕੰਮ, ਪਰ ਉੱਥੇ ਖਰਚ ਬਹੁਤ ਜ਼ਿਆਦਾ ਜੀ।
ਬਾਬਾ ਜੀ, ਤੁਹਾਡਾ ਪੋਤੇ ਬੁੱਕਲ ਵਿੱਚ ਨਾਮ ਕਿਉਂ ਮਤਲਬ ਕਿ ਖਿਆਲ ਆਇਆ ਤੁਹਾਡਾ?
ਹਾਂਜੀ, ਇਹ ਜਿਹੜੇ ਵੀਰ ਜੀ ਭਰਾ ਨੇ ਲਿਖਿਆ, ਉਹਨਾਂ ਨੇ ਜਦੋਂ ਲਿਖਿਆ ਸੀਗਾ ਗੀਤ ਤਾਂ ਸਾਰੇ ਅਸੀਂ ਸਾਰੀ ਟੀਮ ਨੇ ਅਸੀਂ ਪੜ੍ਹਿਆ, ਤਾਂ ਫਿਰ ਜਸ ਰਿਕਾਰਡ ਦੇ ਕੋਲ ਲੈ ਕੇ ਗਏ ਸੀ। ਉਹਨਾਂ ਨੇ ਫਿਰ ਸਾਰਾ ਗਾਣਾ ਪਹਿਲਾਂ ਸੁਣਿਆ ਰਿਲੀਜ਼ ਕਰਨ ਤੋਂ ਪਹਿਲਾਂ, ਫਿਰ ਉਹਨਾਂ ਨੇ ਹੀ ਜਿਹੜਾ ਇਹ ਟਾਈਟਲ ਹੈ ਉਹ ਜਸ ਰਿਕਾਰਡ ਦੇ ਵੱਲੋਂ ਹੀ ਹੋਇਆ।
ਦੋ ਗੀਤ ਦੀਆਂ ਲਾਈਨਾਂ ਸੰਗਤ ਨੂੰ।
ਹਾਂ ਬਿਲਕੁਲ ਭਾਜੀ, ਇਹ ਗੀਤ ਜਿਹੜਾ ਵੀਰ ਜੀ ਮੈਂ ਵੈਸੇ ਤਾਂ YouTube 'ਤੇ ਆਇਆ ਹੋਇਆ, ਚੌਦਾਂ ਤਰੀਕ ਨੂੰ ਰਿਲੀਜ਼ ਹੋ ਗਿਆ, ਪਰ ਆਪ ਜੀ ਕਹਿੰਦੇ ਮੈਂ ਜ਼ਰੂਰ ਸੁਣਾਵਾਂਗਾ। ਬੈਠੀ ਠੰਡੇ ਬੁਰਜ ਵਿੱਚ ਮਾਂ ਗੁਜਰੀ, ਪੋਤੇ ਬੁੱਕਲ ਵਿੱਚ ਛਪਾਉਂਦੀ ਰਹੀ। ਬੈਠੀ ਠੰਡੇ ਬੁਰਜ ਵਿੱਚ ਮਾਂ ਗੁਜਰੀ, ਪੋਤੇ ਬੁੱਕਲ ਵਿੱਚ ਛਪਾਉਂਦੀ ਰਹੀ। ਅੱਜ ਦੇ ਵਿਛੜੇ ਮੁੜ ਕੇ ਨਹੀਂ ਮਿਲਣਾ, ਉਹ ਕੁੱਟ-ਕੁੱਟ ਸੀਨੇ ਲਾਉਂਦੀ ਰਹੀ। ਕੀ ਖੇਡੀ ਖੇਡ ਨਸੀਬਾਂ ਨੇ, ਸਮੇਂ ਨੇ ਵੀ ਮੁਖ ਮੋੜਿਆ ਏ। ਦੱਸਿਓ ਦਾਦੀ ਜੀ ਸੋਹਣੇ ਲਾਲਾ ਨੂੰ, ਕਿੰਜ ਮੌਤ ਵਿਆਵਣ ਤੋਰਿਆ ਏ। ਦਸ਼ਮੇਸ਼ ਪਿਤਾ ਦੇ ਲਾਲਾ ਨੂੰ ਸੱਚੀ ਮੌਤ ਵਿਆਵਣ ਤੋਰਿਆ ਏ।
ਵਾਹ। ਆਉਣ ਵਾਲੇ ਸਮੇਂ ਵਿੱਚ ਕੀ ਤਿਆਰੀ ਕਰ ਰਹੇ ਹੋ?
ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਭਾਜੀ ਆਪਣਾ ਚੌਦਾਂ ਤਰੀਕ ਨੂੰ ਜਿਹੜਾ ਗਾਣਾ ਰਿਲੀਜ਼ ਹੋਇਆ ਅਤੇ ਬਹੁਤ ਚੰਗੇ ਜਿਹੜੇ ਵਿਊ ਆ ਰਹੇ ਨੇ, ਕਮੈਂਟ ਆ ਰਹੇ ਨੇ, ਸੰਗਤਾਂ ਦੇ ਵੱਲੋਂ ਸਾਨੂੰ ਪਿਆਰ ਦਿੱਤਾ ਜਾ ਰਿਹਾ ਵੀ ਕੁਛ ਹੋਰ ਨਵੀਂ ਚੀਜ਼ ਲੈ ਕੇ ਆਓ। ਅਤੇ ਕਿਉਂਕਿ ਜਿਹੜਾ ਹੌਸਲਾ ਹੁੰਦਾ, ਹੌਸਲੇ ਦੇ ਨਾਲ ਹੀ ਬੰਦਾ ਅੱਗੇ ਵੱਧਦਾ ਅਤੇ ਸੰਗਤ ਵੱਲੋਂ ਪਿਆਰ ਮਿਲ ਰਿਹਾ ਅਤੇ ਅਸੀਂ ਹੋਰ ਇੱਦਾਂ ਹੀ ਧਾਰਮਿਕ ਗੀਤ ਗੁਰੂ ਸਾਹਿਬ ਦੀ ਕਿਰਪਾ ਕਰਕੇ ਆਉਣ ਵਾਲੇ ਸਮੇਂ 'ਚ ਭਾਜੀ ਲੈ ਕੇ ਆਵਾਂਗੇ।
ਸੰਗਤ ਨੂੰ ਕੀ ਸੰਦੇਸ਼ ਦੇ ਰਹੇ ਹੋ ਤੁਸੀਂ?
ਸੰਗਤ ਨੂੰ ਵੀਰ ਜੀ ਸੰਦੇਸ਼ ਆਪਾਂ ਦੇਖੋ ਕੁਛ ਨਹੀਂ ਦੇ ਸਕਦੇ, ਆਪਾਂ ਇੱਕ ਨਾਚੀਜ਼ ਹੈ, ਬੱਚੇ ਆਪਾਂ। ਸੰਗਤ ਬਹੁਤ ਸਿਰ ਮੱਥੇ ਸਿਰਮੌਰ ਹੈ ਜੀ। ਸੰਗਤ ਨੂੰ ਬਸ ਇੱਕੋ ਹੀ ਆਪਾਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਗਾਣਾ ਹੈ, ਗੀਤ ਹੈ, ਇਹ ਬਹੁਤ ਅਸੀਂ ਮਿਹਨਤ ਦੇ ਨਾਲ ਕੀਤਾ ਗਿਆ ਅਤੇ ਇਹਨੂੰ ਤੁਸੀਂ ਆਪ ਜੀ ਸੁਣੋ, ਲਾਈਕ, ਕਮੈਂਟ ਜਿੱਦਾਂ ਵੀ ਤੁਹਾਡੀ ਇੱਛਾ ਦੇ ਮੁਤਾਬਕ ਤੁਸੀਂ ਕਮੈਂਟ ਕਰ ਸਕਦੇ ਹੋ। ਅਤੇ ਸੁਨੇਹਾ ਵੀਰ ਜੀ ਇਹੀ ਹੈ ਵੀ ਆਪਾਂ ਨੂੰ ਉਹ ਜਿਹੜੇ ਤਿੰਨ ਦਿਨ ਜੋੜ ਮੇਲਾ ਫਤਿਹਗੜ੍ਹ ਸਾਹਿਬ ਲੱਗਦਾ, ਆਪਾਂ ਨੂੰ ਉੱਥੇ ਸ਼ਰਧਾਂਜਲੀ ਜ਼ਰੂਰ ਸਾਨੂੰ ਦੇਣੀ ਚਾਹੀਦੀ ਹੈ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਰੂਬਰੂ ਕਰਾਏ ਨੇ ਸਿੰਘ ਕਰਨੈਲ, ਜੋ ਕਿ ਇਹਨਾਂ ਪੋਤੇ ਬੁੱਕਲ ਵਿੱਚ ਇਹਨਾਂ ਵੱਲੋਂ ਇੱਕ ਧਾਰਮਿਕ ਗੀਤ ਪੇਸ਼ ਕੀਤਾ ਗਿਆ ਹੈ ਤੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।